ਕਿੰਨਾ ਮਾਡਲ ਹੈ ਜੀ?
2013 ਮਾਡਲ ਟਰੈਕਟਰ ਹੈ ਜੀ, 5055 ਜੀ।
13 ਮਾਡਲ।
ਹਾਂਜੀ।
ਠੀਕ ਹੈ ਜੀ।
ਪਹਿਲੀ ਪਾਰਟੀ ਦੇ ਨਾਮ ਆ ਜੀ, ਫਸਟ ਓਨਰ।
ਕੀ ਵਿਕਾਊ ਆ ਬੁਲਟ ਤੁਸੀਂ ਦੇਖ ਸਕਦੇ ਹੋ।
ਬੁਲਟ ਵੀ ਆਪਣਾ 2016 ਮਾਡਲ ਆ ਜੀ।
2016 model, PB 10 number.
First owner ਆ ਜੀ ਇਹ।
ਫਸਟ ਓਨਰ ਆ ਜੀ।
ਓਰੀਜਨਲ ਚੱਲਿਆ ਹੋਇਆ ਬਿਲਕੁਲ।
ਕਿੰਨਾ ਮਾਡਲ ਹੈ ਵੀਰੇ ਟਰੈਕਟਰ?
ਇਹ ਟਰੈਕਟਰ 2009 ਮਾਡਲ ਆ ਜੀ।
2009 ਮਾਡਲ।
ਪੰਜਾਬ ਨੰਬਰ ਆ ਜੀ ਇਹ।
ਪੰਜਾਬ ਨੰਬਰ ਆ ਟਰੈਕਟਰ, ਹਾਲਤ ਦਾ ਬੜਾ ਸੋਹਣਾ ਪਿਆ
ਹਾਲਤ ਤਾਂ ਬਹੁਤ ਵਧੀਆ ਟਰੈਕਟਰ ਆ ਜੀ ਬਿਲਕੁਲ। 3 ਸਪੀਡ, ਇਹ 3 ਸਪੀਡ ਹੋਇਆ ਹੋਇਆ।
3 ਸਪੀਡ ਹੋਇਆ ਹੋਇਆ ਹੈ ਜੀ।
ਹਾਂਜੀ।
ਕਿੰਨੇ ਮਾਡਲ ਟਰੈਕਟਰ ਜੀ?
ਇਹ ਟਰੈਕਟਰ ਆਪਣਾ 2014 ਮਾਡਲ ਆ ਜੀ।
14 ਮਾਡਲ।
ਪਹਿਲੀ ਪਾਰਟੀ ਦਾ, ਪੰਜਾਬ ਨੰਬਰ, ਕੈਸ਼ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ, ਪਹਿਲੀ ਪਾਰਟੀ ਦਾ।
ਹਾਂਜੀ।
ਕੈਸ਼ ਦਾ ਟਰੈਕਟਰ ਆ, ਨੰਬਰ ਪੰਜਾਬ ਹੈ ਜੀ।
ਪੰਜਾਬ ਨੰਬਰ ਹੈ ਜੀ ਇਹ। ਇਹ 2009 ਮਾਡਲ ਹੈ ਜੀ।
9 ਮਾਡਲ।
ਹਰਿਆਣਾ ਨੰਬਰ ਆ।
ਠੀਕ ਹੈ ਜੀ।
2,75,000 ਰੁਪਏ ਦੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਹਾਂ ਸਿੰਬੜੋ ਪਿੰਡ ਭੋਲੇ ਬਾਈ ਡੀਲਰਸ਼ਿਪ ਤੇ, ਜਿਨ੍ਹਾਂ ਦੀ ਪਹਿਲਾਂ ਵੀ ਵੀਡੀਓ ਤੁਹਾਨੂੰ ਬਹੁਤ ਪਿਆਰ ਦਿੱਤਾ ਤੇ ਬਾਈ ਅੱਜ ਵੀ ਆਪਾਂ ਨੂੰ ਕਹਿੰਦਾ ਏ ਵੀ ਵਾਕਈ ਵੀਡੀਓ ਤੋਂ ਜਿਹੜਾ ਦੇਖ ਕੇ ਆਪਾਂ ਨੂੰ ਫਾਇਦਾ ਹੋਇਆ ਏ, ਤੇ ਐਤਕੀ ਵੀ ਬਾਈ ਦਾ ਇੰਨਾ ਫਾਇਦਾ ਕਰ ਦੋ ਵੀ ਬਾਈ ਆਪਾਂ ਨੂੰ ਫਿਰ ਯਾਦ ਕਰੇ ਇੱਕ ਵਾਰ। ਤੇ ਜਿਹੜੇ ਬਾਈ ਕੋਲ ਟਰੈਕਟਰ ਨੇ, ਹਰ ਬਜਟ ਦੇ ਟਰੈਕਟਰ ਨੇ, ਛੋਟੇ ਤੋਂ ਵੱਡੇ ਕਿਸਾਨ ਲਈ ਟਰੈਕਟਰ ਅਵੇਲੇਬਲ ਨੇ। ਲਗਭਗ 9-10 ਟਰੈਕਟਰ ਬਾਈ ਕੋਲ ਖੜੇ ਨੇ ਤੇ ਬਾਈ ਦਾ ਸਵਾਗਤ ਕਰਦੇ ਆਪਾਂ। ਬਾਈ, ਸਵਾਗਤ ਆਪਣੇ ਚੈਨਲ ਤੇ ਜੀ।
ਔਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਉਰੇ ਪਹੁੰਚਣ ਦੇ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਸਾਡੀ ਵੀਡੀਓ ਪਹਿਲਾਂ ਵੀ ਚਲਾਈ, ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਉਹਦੇ ਨਾਲ। ਹੁਣ ਅਸੀਂ ਫੇਰ ਆਸ ਕਰਦੇ ਹਾਂ ਵੀ ਸਾਡਾ ਵਧੀਆ, ਚਲੋ ਵਧੀਆ ਸਾਨੂੰ ਰਿਸਪੌਂਸ ਮਿਲੂਗਾ ਉਹਦੇ ਵੱਲੋਂ।
ਹਾਂਜੀ ਹਾਂਜੀ।
ਤੁਹਾਡੇ ਆਉਣ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ।
ਤੁਹਾਡੇ ਆਪਣੇ ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਮੇਰਾ ਖੇੜੀ ਮਾਨਿਆ। ਔਰ ਅਸੀਂ ਉਰੇ ਦੋਨੋਂ ਸਰਪੰਚ ਭੋਲਾ ਜੀ ਔਰ ਮੈਂ ਦੋਨੋਂ ਕੰਮ ਇਕੱਠੇ ਕਰ ਰਹੇ ਹਾਂ ਉਰੇ ਪਿਛਲੇ 2 ਸਾਲਾਂ ਤੋਂ।
ਤੇ ਆਪਣਾ ਐਡਰੈਸ ਬੋਲ ਦਿੰਦੇ ਜੀ ਆਪਣਾ।
ਇਹ ਆਪਣਾ ਐਡਰੈਸ ਭਾਦਸੋਂ ਤੋਂ ਪਟਿਆਲਾ ਰੋਡ ਦੇ ਉੱਪਰ ਪਿੰਡ ਸਿੰਬੜੋ ਆਉਂਦਾ ਜੀ, ਉਹਦੇ ਉੱਪਰ ਆਪਣਾ ਰੋਡ ਦੇ ਉੱਪਰ ਹੀ ਸ਼ੋਰੂਮ ਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਸਭ ਤੋਂ ਬੜਾ ਟਰੈਕਟਰ ਵੀਰੇ 5055
ਟਰੈਕਟਰ
ਕਿੰਨਾ ਮਾਡਲ ਹੈ ਜੀ?
2013 ਮਾਡਲ ਟਰੈਕਟਰ ਹੈ ਜੀ, 5055 ਜੀ।
13 ਮਾਡਲ।
ਹਾਂਜੀ।
ਠੀਕ ਹੈ ਜੀ।
ਪਹਿਲੀ ਪਾਰਟੀ ਦੇ ਨਾਮ ਆ ਜੀ, ਫਸਟ ਓਨਰ।
ਠੀਕ ਹੈ, ਫਸਟ ਓਨਰ ਆ, ਪਹਿਲੀ ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਜੀ। ਹਾਂਜੀ।
ਤੇ ਟਾਇਰ ਲਗਭਗ ਪਏ ਨੇ 70?
ਟਾਇਰ, ਹਾਂ, ਟਾਇਰ ਦੇ ਵਧੀਆ ਪਏ ਨੇ ਤਕਰੀਬਨ।
ਵਧੀਆ ਟਾਇਰ ਨੇ, 80% ਲਗਭਗ ਟਾਇਰ ਹੈਗੇ ਨੇ। ਤੇ ਕਿੰਨੇ ਦੇਣਾ ਜੀ, ਕਿੰਨੇ ਡਿਮਾਂਡ ਹੋਣ ਕੇ ਆ?
ਇਹ ਆਪਾਂ 4,35,000 ਰੁਪਏ ਦਾ ਜੀ ਦੇ ਦਾਂਗੇ।
4,35,000 ਆਪਾਂ ਦੇ ਦਾਂਗੇ।
ਹਾਂਜੀ ਹਾਂ।
ਠੀਕ ਹੈ ਜੀ। ਰੋਟਰੀ ਪੰਪ ਦੇ ਵਿੱਚ ਆ?
ਹਾਂਜੀ, ਰੋਟਰੀ ਪੰਪ ਦੇ ਵਿੱਚ।
ਠੀਕ ਹੈ ਜੀ। ਤੇ ਅਗਲਾ ਗਿਆ ਜੀ?
ਅਗਲਾ ਟਰੈਕਟਰ ਹੈ ਜੀ 5204।
LT model ਦੇ ਵਿੱਚ ਆ ਨਾ ਜੀ?
ਹਾਂਜੀ, ਨਹੀਂ LT ਨਹੀਂ ਹੈਗਾ ਜੀ, ਇਹ ਦੂਜਾ ਹੀ ਆ।
ਇਹ ਮਾ ਕਾਲੇ ਢਿੱਡ ਵਾਲਾ।
ਕਾਲੇ ਢਿੱਡ ਵਾਲਾ ਹੈਗਾ, ਪਰ LT ਦੂਜਾ ਪਹਿਲਾਂ ਹੁੰਦਾ ਸੀਗਾ।
ਹੈਗਾ ਸਿੰਪਲ ਦੇ ਵਿੱਚ ਹੈ ਜੀ।
ਹਾਂ।
ਠੀਕ ਹੈ, ਠੀਕ ਹੈ ਜੀ।
ਇਹ 2009 ਮਾਡਲ ਹੈ ਜੀ।
9 ਮਾਡਲ।
ਹਰਿਆਣਾ ਨੰਬਰ ਆ।
ਠੀਕ ਹੈ ਜੀ।
2,75,000 ਰੁਪਏ ਦੇ ਦੇਣ ਦੀ ਉਹ ਆ ਜੀ ਆਪਣਾ ਇਰਾਦਾ।
275 ਡਿਮਾਂਡ ਆ, HR number ਆ, ਟਾਇਰ ਇਹਦੇ ਵੀ ਚੰਗੇ ਪਏ ਨੇ ਨਾ ਜੀ?
ਹਾਂ, ਟਾਇਰ ਵਧੀਆ ਬਣੇ।
ਲਗਭਗ 60-70%, 70% ਟਾਇਰ ਹੈਗੇ ਨੇ।
ਹਾਂਜੀ, 80% ਤੱਕ ਪਏ ਟਾਇਰ।
ਠੀਕ ਹੈ ਜੀ।
ਤੇ ਇੱਕ ਆ ਬੁਲਟ ਖੜਾ ਬਾਈ ਉਹਨਾਂ ਕੋਲ, ਇਹ ਵੀ ਵਿਕਾਊ ਆ ਬੁਲਟ, ਤੁਸੀਂ ਦੇਖ ਸਕਦੇ ਹੋ।
ਬੁਲਟ ਵੀ ਆਪਣਾ 2016 ਮਾਡਲ ਆ ਜੀ।
2016 model, PB 10 number.
First owner ਆ ਜੀ ਇਹ, ਬਿਲਕੁਲ ਓਰੀਜਨਲ ਚੱਲਿਆ ਹੋਇਆ ਬਿਲਕੁਲ ਵਧੀਆ ਸਾਂਭ ਸੰਭਾਲ ਨਾਲ।
ਫਸਟ ਓਨਰ ਆ ਜੀ। ਇਹ ਕਿੰਨਾ ਚੱਲ ਗਿਆ ਵੀਰੇ ਇਹ?
ਇਹ 18,000 ਲਗਭਗ ਚੱਲਿਆ ਹੋਣਾ।
ਹਾਂਜੀ, 18,574 ਕਿਲੋਮੀਟਰ ਚੱਲਿਆ ਹੋਇਆ ਹੈ।
ਹਾਂਜੀ, ਵਧੀਆ ਓਰੀਜਨਲ ਮਾਡਲ ਸਾਰਾ ਜੀ।
ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ 1,35,000 ਰੁਪਏ ਦਾ ਜੀ।
1,35,000 ਰੁਪਏ ਦਾ ਬੁਲਟ ਖੜਿਆ ਕਲਾਸਿਕ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ। ਬਾਕੀ ਬਾਈ ਉਹਦੇ ਵਿੱਚੋਂ ਮਾਣ ਤਾਣ ਵੀ ਕਰ ਦੇਣਗੇ। ਵਧੀਆ ਆਪਣਾ ਡਿਸਕ ਡੁਸਕ ਲੱਗੀ ਹੋਈ ਹੈ ਤੇ ਸਾਫ ਸੁਥਰਾ ਇਹ ਵਧੀਆ ਕੰਡੀਸ਼ਨ ਦੇ ਵਿੱਚ ਆ। ਅਗਲਾ ਗਾ ਜੀ ਸੋਨਾਲੀਕਾ 750, ਸਾਈਡ ਗੇਅਰ ਦੇ ਵਿੱਚ। ਕਿੰਨੇ ਮਾਡਲ ਟਰੈਕਟਰ ਜੀ?
ਇਹ ਟਰੈਕਟਰ ਆਪਣਾ 2014 ਮਾਡਲ ਹੈ ਜੀ। ਪਹਿਲੀ ਪਹਿਲੀ ਪਾਰਟੀ ਦਾ, ਪੰਜਾਬ ਨੰਬਰ, ਕੈਸ਼ ਦਾ ਟਰੈਕਟਰ ਹੈ ਜੀ।
14 ਮਾਡਲ, ਠੀਕ ਹੈ ਜੀ। ਪਹਿਲੀ ਪਾਰਟੀ ਦਾ ਕੈਸ਼ ਦਾ ਟਰੈਕਟਰ ਆ, ਨੰਬਰ ਪੰਜਾਬ ਹੈ ਜੀ।
ਹਾਂਜੀ, ਪੰਜਾਬ ਨੰਬਰ ਹੈ ਜੀ ਇਹ।
ਲਗਭਗ 50% ਟਾਇਰ ਪਿਛਲੇ ਪਏ ਨੇ, ਮੂਹਰਲੇ ਹੈਗੇ ਨੇ 60-65%। ਤੇ ਕਿੰਨੇ ਡਿਮਾਂਡ ਹੋਣਾ ਜੀ?
ਇਹ 3,60,000 ਰੁਪਏ ਦਾ ਜੀ।
3,60,000 ਰੁਪਏ ਡਿਮਾਂਡ ਆ ਤੇ ਬਾਕੀ ਮਾਣ ਤਾਣ ਬਾਈ ਉਹਨੂੰ ਕਰ ਦੇਣਗੇ। ਸਾਈਡ ਗੇਅਰ ਡੈਕ ਡੁੱਕ ਲੱਗਿਆ ਹੋਇਆ, ਵਧੀਆ ਸਰਵਿਸ ਵੀ ਲੱਗੀ ਹੋਈ ਹੈ। ਮਹਿੰਦਰਾ 265 ਜੀ।
ਇਹ ਆਪਣਾ ਚਿੱਟੇ ਚੱਕਿਆਂ ਵਾਲਾ ਆਉਂਦਾ ਜਿਹੜਾ ਪਹਿਲਾਂ ਜੀ, ਪੁਰਾਣਾ ਆਪਣਾ ਐਂਟਰ, DI ਐਂਟਰ ਹੈ ਇਹ ਚਿੱਟੇ ਚੱਕਿਆਂ ਵਾਲਾ, ਪਰ ਇਹਦੇ ਸ਼ੋਅ ਦੇ ਉੱਪਰ 2265 ਦੇ ਸਟਿੱਕਰ ਜ਼ਰੂਰ ਲੱਗੇ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ।
ਲੇਕਿਨ ਇਹ ਟਰੈਕਟਰ ਇਹ ਐਂਟਰ ਹੈਗਾ ਪੁਰਾਣੇ ਮਾਡਲ ਦਾ, ਚਿੱਟੇ ਚੱਕਿਆਂ ਵਾਲਾ, ਹਾਈ ਸਪੀਡ।
ਚਿੱਟੇ ਚੱਕੜਾ ਹਾਈ ਸਪੀਡ ਦੇ ਵਿੱਚ ਹੈ ਜੀ। ਠੀਕ ਹੈ, ਠੀਕ।
ਇਹ 89 ਮਾਡਲ ਹੈ ਜੀ ਇਹ।
99 ਮਾਡਲ,
ਹਾਂਜੀ, ਇਹ 1,20,000 ਰੁਪਏ ਦੇ ਦਾਂਗੇ ਜੀ ਆਪਾਂ।
1,20,000 ਰੁਪਏ ਟਰੈਕਟਰ ਬਣ ਜੂਗਾ ਜੀ। ਇਹ ਵੀਰੇ ਦੇਣਾ ਜਾਂ ਇਹਦੇ ਵਿੱਚੋਂ ਮਾਣ ਤਾਣ ਕਰੇਗਾ ਮਾੜਾ ਮੋਟਾ?
ਹਾਂਜੀ।
1,20,000 ਦਾ ਪੱਕਾ ਦੇਣਾ ਜੀ ਜਾਂ ਮਾੜਾ ਮੋਟਾ?
ਹਾਂ, ਪੱਕਾ 1,20,000 ਦੇ ਦੇਣਾ ਜੀ ਆਪਾਂ ਨੇ ਪੂਰਾ।
ਠੀਕ ਹੈ ਜੀ। ਟਾਇਰ ਟੂਰ ਠੀਕ ਨੇ ਹਨਾ ਜੀ।
ਟਾਇਰ ਠੀਕ ਨੇ ਇਹਦੇ, ਲਗਭਗ 50% ਤੋਂ ਉੱਪਰ ਹੀ ਟਾਇਰ ਪਏ ਨੇ, ਪੱਕੇ ਟਾਇਰ ਨੇ ਚਾਰੋਂ।
ਔਰ ਵੀ ਇਹ ਟਰੈਕਟਰ ਉਹਨਾਂ ਵਾਸਤੇ ਨੇ ਜਿਹੜੇ ਮੇਰੇ ਭਰਾ ਕਹਿੰਦੇ ਵੀ ਆਪਾਂ ਨੂੰ ਬਜਟ ਦੇ ਟਰੈਕਟਰ ਦਿਖਾਓ ਸਹੀ ਰੇਟ ਦੇ ਵਿੱਚ, ਛੋਟੇ ਕਿਸਾਨਾਂ ਵਾਸਤੇ। ਜਿਹੜੇ ਮੇਰੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਹੁਣ ਆਪਾਂ ਨੇ ਜਿਹੜੇ ਟਰੈਕਟਰ ਕਵਰ ਕਰਨੇ ਨੇ ਉਹ ਛੋਟੇ ਕਿਸਾਨਾਂ ਵਾਸਤੇ ਹੀ ਨੇ। ਤੇ ਆਜੋ ਆਪਾਂ ਪਹਿਲਾਂ ਇੱਧਰ ਕਰ ਲਈ ਗੱਲ, ਫਿਰ ਆਪਾਂ ਕਰਦੇ ਹਾਂ ਵਿੱਚ ਅਰਜਨ ਖੜਾ, ਇਹਦੀ ਵੀ ਗੱਲ ਕਰਾਂਗੇ। 475 ਮਹਿੰਦਰਾ ਜੀ,
ਇਹ ਮਹਿੰਦਰਾ 475 ਹੈਗਾ ਜੀ, 2096 ਮਾਡਲ ਟਰੈਕਟਰ ਹੈ ਜੀ ਇਹ।
1996 ਮਾਡਲ ਹੈ।
1996 ਮਾਡਲ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ, ਉੱਪਰੋਂ ਇੰਜਨ ਗੇਅਰ ਦੀ ਕੰਡੀਸ਼ਨ ਬਿਲਕੁਲ ਨਵੇਂ ਵਰਗੀ ਪਈ ਆ।
ਹਾਂਜੀ ਹਾਂਜੀ,
ਚਲਾ ਕੇ ਆਪਣਾ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਹਰਿਆਣਾ ਨੰਬਰ ਹੈ ਜੀ ਇਹ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਹਰਿਆਣਾ ਨੰਬਰ ਆ, ਟਾਇਰ ਹੈਗੇ ਨੇ
ਹਾਂਜੀ, ਇਹ 1 ਲੱਖ ਇਹਦਾ ਰੇਟ ਹੈਗਾ ਜੀ 1,40,000 ਰੁਪਏ ਜੀ ਆਪਣਾ।
1,40,000 ਰੁਪਏ ਡਿਮਾਂਡ ਆ। ਬਾਕੀ ਟੌਪ ਦੀ ਸਰਵਿਸ ਵਗੈਰਾ ਵਗੈਰਾ ਨਾਲ ਆ ਨਾ ਜੀ ਸਾਰਾ ਕੁਝ ਨਾਲ।
ਹਾਂਜੀ, ਸਾਰਾ ਕੁਝ ਨਾਲ ਹੈ ਜੀ, ਕੰਪਲੀਟ A to Z ਸਮਾਨ ਸਾਰਾ।
ਬਾਕੀ ਪਿਛਲੇ ਟਾਇਰ ਹੈਗੇ ਨੇ ਲਗਭਗ 40-45%, ਮੁੱਢਲੇ ਟਾਇਰ ਵੀ ਪਏ ਨੇ 50-60%।
3610 ਹੌੜੀ।
ਇਹ 3610 ਆਪਣਾ ਇਹ 1991 ਮਾਡਲ ਟਰੈਕਟਰ ਹੈ ਜੀ ਇਹ।
91 ਮਾਡਲ ਜੀ। ਠੀਕ ਹੈ, ਠੀਕ ਹੈ ਜੀ, 1991 ਮਾਡਲ।
ਹਾਲਤ ਦਾ ਵਧੀਆ ਹੈ ਟਰੈਕਟਰ, ਟਾਇਰ ਹੈਗੇ 25-30 ਪੈਸੇ ਟਾਇਰ ਹੈਗੇ ਨੇ।
ਇਹ ਵੀਰੇ
ਇੰਜਨ ਗੇਅਰ ਦਾ ਚਲਾਈ ਦੇ ਵਿੱਚ ਬਹੁਤ ਵਧੀਆ ਟਰੈਕਟਰ ਹੈ, ਨਵੇਂ ਵਰਗਾ ਪਿਆ ਬਿਲਕੁਲ।
ਓਰੀਜਨਲ ਆ ਜੀ ਸਾਰਾ?
ਸਾਰਾ ਓਰੀਜਨਲ ਟਰੈਕਟਰ ਹੈ ਜੀ, A to Z।
ਵਿੱਚੇ ਮਰਗਾੜ ਮੂੜ ਪਿਛਲੇ ਸਾਰਾ?
ਹਾਂਜੀ, ਮਗਰਾੜ ਵੀ ਸਾਰੇ ਓਰੀਜਨਲ ਨੇ, ਨਾਲ ਦੇ ਨੇ ਸਾਰਾ ਕੁਝ।
ਠੀਕ ਹੈ ਜੀ। ਬਾਕੀ ਟਾਇਰ ਹੈਗੇ ਨੇ, 40-45% ਟਾਇਰ ਪਏ ਨੇ। ਤੇ ਵੀਰੇ, ਨੰਬਰ ਕਿੱਥੋਂ ਦਾ ਹੈ?
ਇਹਦਾ ਨੰਬਰ ਇਹ ਹਰਿਆਣਾ ਨੰਬਰ ਹੈ ਜੀ ਇਹ।
HR number ਆ।
HR number ਹੈ ਜੀ।
ਡਿਮਾਂਡ ਕਿੰਨੀ ਦੱਸੀ ਹੈ ਜੀ?
ਇਹਦੀ ਡਿਮਾਂਡ ਤੁਹਾਨੂੰ ਆਪਾਂ ਇਹ 1,35,000 ਰੁਪਏ ਦੇ ਦਾਂਗੇ ਜੀ ਟਰੈਕਟਰ।
1,35,000 ਦਾ ਜਿਹੜਾ ਟਰੈਕਟਰ ਆ, ਬਾਈ ਹੋਣੀ ਦੇ ਦੇਣਗੇ। ਤੇ ਅੱਜ ਆਪਾਂ ਇੱਧਰ ਦਿਖਾਉਣਾ ਤੁਹਾਨੂੰ ਅਰਜਨ 605। ਕਿੰਨਾ ਮਾਡਲ ਹੈ ਵੀਰੇ ਟਰੈਕਟਰ?
ਇਹ ਟਰੈਕਟਰ 2009 ਮਾਡਲ ਹੈ ਜੀ।
2009 ਮਾਡਲ।
ਪੰਜਾਬ ਨੰਬਰ ਹੈ ਜੀ ਇਹ।
ਪੰਜਾਬ ਨੰਬਰ ਆ ਟਰੈਕਟਰ, ਹਾਲਤ ਦਾ ਬੜਾ
ਹਾਲਤ ਤਾਂ ਬਹੁਤ ਵਧੀਆ ਟਰੈਕਟਰ ਹੈ ਜੀ ਬਿਲਕੁਲ। 3 ਸਪੀਡ, ਇਹ 3 ਸਪੀਡ ਹੋਇਆ ਹੋਇਆ।
3 ਸਪੀਡ ਹੋਇਆ ਹੋਇਆ ਹੈ ਜੀ।
ਹਾਂਜੀ।
3 ਸਪੀਡ ਹੋਇਆ ਹੋਇਆ, ਟਾਇਰ ਵਧੀਆ ਹਾਲਤ ਦੇ ਵਿੱਚ ਟਾਇਰ ਪਏ ਨੇ, ਲਗਭਗ 70% ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਸੈਂਟਰ ਗੇਅਰ ਦੇ ਵਿੱਚ ਛਤਰੀ ਸੁਤਰੀ ਲੱਗੀ ਹੋਈ ਹੈ।
ਸੈਂਟਰ ਛਤਰੀ ਲੱਗੀ ਹੈ ਬਿਲਕੁਲ।
ਕਿੰਨੀ ਡਿਮਾਂਡ ਹੈ ਵੀਰੇ ਇਹਦੀ?
ਇਹ ਟਰੈਕਟਰ ਇਹ ਆਪਾਂ ਦੇ ਦਾਂਗੇ 3.5 ਲੱਖ ਰੁਪਏ ਤੱਕ ਜੀ ਤੁਹਾਨੂੰ ਲਾਸਟ ਕਰਕੇ।
3.5 ਲੱਖ ਦਾ ਦੇ ਦਾਂਗੇ 3.75 ਡਿਮਾਂਡ ਆ ਬਾਈ ਉਹਨੇ, 25,000 ਦਾ ਸਿੱਧਾ ਇੱਥੇ ਹੀ।
ਜੀ।
ਬਾਈ ਨਾ ਕਣ ਵਰਗਾ ਜੀ।
ਹਾਂਜੀ, ਆਹ ਟਰੈਕਟਰ ਹੈ ਪੂਰਾ ਜ਼ਿੰਮੇਵਾਰੀ ਵਾਲਾ ਟਰੈਕਟਰ, ਜੇ ਮਰਜੀ ਵਾਹ ਕੇ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਲਿਜਾ ਸਕਦਾ। ਠੀਕ ਹੈ, ਠੀਕ ਹੈ ਜੀ। ਤੇ ਆ ਜੀ ਇੱਧਰ ਆ ਗਿਆ 735।
ਇਹ 735 ਛੋਟਾ ਟਰੈਕਟਰ ਹੈਗਾ ਜੀ। ਟਾਇਰ ਇਹਦੇ ਹੈਗੇ ਨੇ 80 ਪੈਸੇ ਟਾਇਰ ਪਏ ਨੇ ਪਿੱਛੇ ਵਾਲੇ ਆ ਜੀ।
ਹਾਂ ਜੀ, 80 ਪੈਸੇ ਪਏ ਨੇ।
ਪਿਛਲੇ, ਅਗਲੇ ਥੋੜੇ ਜਿਹੇ ਡਾਊਨ ਨੇ ਔਰ ਪਿੱਛੇ ਵਧੀਆ ਨੇ ਟਾਇਰ। ਇਹ 88 ਮਾਡਲ ਟਰੈਕਟਰ ਹੈ ਇਹ।
ਠੀਕ ਹੈ, 88 ਮਾਡਲ ਆ। ਠੀਕ ਹੈ ਜੀ।
ਇਹਦੀ ਕੀਮਤ 90,000 ਰੁਪਏ ਹੈ ਜੀ ਆਪਣੀ।
90,000 ਰੁਪਏ ਟਰੈਕਟਰ ਦੀ ਡਿਮਾਂਡ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਵਧੀਆ
ਵਧੀਆ ਜੀ, ਐਨ ਪੂਰੀ ਗਾਰੰਟੀ ਵਾਲਾ ਟਰੈਕਟਰ ਹੋਊ ਜਿਹੜਾ ਆਪਣੇ ਕੋਲ ਹੋਊ, ਸਾਰੇ A to Z ਜਿੰਨੇ ਵੀ ਟਰੈਕਟਰ ਆਪਣੇ ਕੋਲ ਪੂਰੀ ਜ਼ਿੰਮੇਵਾਰੀ ਵਾਲੇ ਟਰੈਕਟਰ ਹੋਣਗੇ ਸਾਰੇ।
ਠੀਕ ਹੈ ਜੀ। ਤੇ ਸਵਰਾਜ 855 ਜੀ, 99 ਮਾਡਲ।
ਇਹ 1999 ਮਾਡਲ ਟਰੈਕਟਰ ਆ।
ਠੀਕ ਹੈ ਜੀ, 99 ਮਾਡਲ ਆ। ਬਾਕੀ ਇੰਜਨ ਕਿਹੜਾ ਕਿਵੇਂ ਟਰੈਕਟਰ ਵੀਰੇ, ਓਕੇ ਆ?
ਇਹ ਟਰੈਕਟਰ ਬਿਲਕੁਲ ਓਕੇ ਜੀ, ਇੰਜਨ ਗੇਅਰ ਦਾ ਪੂਰੀ ਤਸੱਲੀ ਨਾਲ ਆਪਣੇ ਖੁਦ ਹੱਥਾਂ ਨਾਲ ਕੰਮ ਕਰਾਇਆ ਹੋਇਆ ਜੀ ਆਪਣਾ ਇਹਦਾ।
ਠੀਕ ਹੈ ਜੀ, ਵੀ ਸਾਰਾ ਕੰਮ ਬਿਲਕੁਲ ਓਕੇ ਕਰਿਆ ਹੋਇਆ।
ਹਾਂਜੀ, ਐਨ ਬਿਲਕੁਲ ਐਨ A to Z complete tractor ਆ ਜੀ ਇਹ। ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ ਇਹ।
ਫਸਟ ਪਾਰਟੀ ਦਾ ਨਾਮ ਹੈ ਜੀ।
ਫਸਟ ਪਾਰਟੀ ਦਾ।
ਠੀਕ ਹੈ, ਠੀਕ ਹੈ ਜੀ, ਫਸਟ ਪਾਰਟੀ ਦਾ ਨਾਮ ਆ। ਬਾਕੀ ਟਾਇਰ ਟੂਰ ਦੇ ਪਿਛਲੇ ਥੋੜੇ ਜਿਹੇ ਡਾਊਨ ਨੇ, ਮੂਹਰਲੇ ਟਾਇਰ ਪਏ ਨੇ ਅੱਧੇ ਕੁ ਨਾ ਜੀ।
ਮੂਹਰਲੇ ਟਾਇਰ ਅੱਧੇ ਹੈਗੇ ਨੇ ਜੀ।
ਡਿਮਾਂਡ ਕਿੰਨੀ ਹੈ ਇਹਦੀ?
ਇਹਦੀ 1,75,000 ਰੁਪਏ ਜੀ।
1,75,000 ਰੁਪਏ ਡਿਮਾਂਡ ਆ। ਬਾਕੀ ਮੌਕੇ ਚਲੋ ਮਾਣ ਤਾਣ ਹੋ ਜੂ।
ਹਾਂਜੀ, ਬਿਲਕੁਲ ਜੀ।
ਹਾਂਜੀ ਬ੍ਰੋ, ਇਹ ਸੀ ਟਰੈਕਟਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਬਾਈ ਉਹਨਾਂ ਦੇ। ਬਾਕੀ ਵਧੀਆ ਜਾਇਜ਼ ਰੇਟ ਦੇ ਵੀ ਟਰੈਕਟਰ ਖੜੇ ਨੇ ਤੇ ਜੌਂਡੀਅਰ ਵੀ ਖੜੇ ਨੇ, 55 ਪਾਵਰ ਦੇ ਅਰਜਨ ਖੜੇ ਆ ਜੀ।
ਬਾਕੀ ਹੋਰ ਟਰੈਕਟਰ ਲੈ ਵੀ ਖੜੇ ਨੇ ਜੀ ਆਪਣੇ ਇੱਕ ਦੋ, ਟਾਈਮ ਨਹੀਂ ਲੱਗ ਰਿਹਾ ਸਾਡੇ ਕੋਲ ਲੈ ਕੇ ਆਉਣ ਦਾ। ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹ ਵੀ ਲੈ ਕੇ ਆਉਣੇ ਟਰੈਕਟਰ ਦੋ।
ਬਾਕੀ ਹੁਣ ਬਾਈ ਉਹਨਾਂ ਨੇ ਮੇਨ ਗੱਲ ਇਹ ਤੇ ਬਾਈ ਉਹਨਾਂ ਦਾ ਜਿਹੜਾ ਪਹਿਲਾ ਕੰਮ ਤਾਂ ਉਹ ਬਾਈ ਉਹਨਾਂ ਦਾ ਥੋੜ੍ਹਾ ਜਿਹਾ ਘਰੇ ਕੰਮ ਚੱਲਦਾ ਤਾ, ਘੋੜੀ ਦਾ ਤਾਂ ਬਾਈ ਉਹਨਾਂ ਨੇ ਬਣਾਇਆ ਇਹ ਜੁਗਾੜ, ਤੇ ਬਾਕੀ ਕੋਠੇ ਕੁਠੇ ਦਾ ਕੰਮ ਚੱਲਦਾ ਤਾ। ਇਸ ਲਈ ਕਾਫੀ ਟਾਈਮ ਤੋਂ ਜਿਹੜੀ ਦੁਕਾਨ ਤੇ ਧਿਆਨ ਨਹੀਂ ਦਿੱਤਾ ਗਿਆ। ਬਾਕੀ ਹੁਣ ਟਰੈਕਟਰ ਆਉਂਦੇ ਰਹਿਣਗੇ, ਆਪਾਂ ਵੀ ਵੀਡੀਓ ਪਾਉਂਦੇ ਰਵਾਂਗੇ ਬਾਈ ਉਹਨਾਂ ਦੀਆਂ।
ਹਾਂਜੀ, ਬਸ ਅਗਲੇ ਹਫ਼ਤੇ ਤੁਹਾਡੇ ਕੋਲ ਟਰੈਕਟਰ ਪੂਰੇ ਲਗਭਗ 15 ਤੋਂ 20 ਟਰੈਕਟਰ ਆਪਣੇ ਕੋਲ ਅਗਲੇ ਹਫ਼ਤੇ ਹੋ ਜਾਣੇ ਨੇ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਸਭ ਤੋਂ ਪਹਿਲਾਂ ਇੱਕ ਵਾਰ ਫਿਰ ਆਪਣਾ ਐਡਰੈਸ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ।
ਐਡਰੈਸ ਆਪਣਾ ਪਟਿਆਲਾ ਭਾਦਸੋਂ ਰੋਡ ਦੇ ਉੱਪਰ ਪਿੰਡ ਸਿੰਬੜੋ ਜੀ।
ਠੀਕ ਹੈ ਜੀ।
ਭੋਲਾ ਟਰੈਕਟਰ ਦੇ ਨਾਮ ਦੇ ਉੱਪਰ ਆਪਣੀ ਵਰਕ ਸ਼ੋਰੂਮ ਆ ਜੀ।
ਠੀਕ ਹੈ ਜੀ। ਤੇ ਆਪਣੇ
ਸਰਪੰਚ ਸਾਹਿਬ ਦਾ, ਗੁਰਮੀਤ ਸਿੰਘ ਸਰਪੰਚ ਸਾਹਿਬ ਨੇ ਜੀ ਪਿੰਡ ਦੇ ਸਿੰਬੜੋ ਦੇ, ਉਹਨਾਂ ਦਾ ਨੰਬਰ ਕੰਟੈਕਟ ਨੰਬਰ ਹੈਗਾ 98145 76183।
ਠੀਕ ਹੈ ਜੀ, 98145 76183।
76183।
ਠੀਕ ਹੈ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ, ਨੰਬਰਦਾਰ ਪਿੰਡ ਖੇੜੀ ਮਾਨੀਆਂ ਤੋਂ। ਮੇਰਾ ਕੰਟੈਕਟ ਨੰਬਰ ਹੈਗਾ 83608 00013।
ਠੀਕ ਹੈ ਜੀ, 83608 000 ਪਿੱਛੇ 13 ਬਾਈ ਦਾ ਨੰਬਰ ਆ। ਜੇ ਕਿਸੇ ਮੇਰੇ ਭਰਾ ਨੂੰ ਕੋਈ ਵੀ ਟਰੈਕਟਰ ਲੈਣਾ ਹੋਵੇ, ਬਾਈ ਉਹਨਾਂ ਕੋਲ ਵਧੀਆ ਕਲਾਸਿਕ ਬੁਲਟ ਵੀ ਖੜੇ ਆ ਜੀ, ਤੇ ਹਰ ਤਰ੍ਹਾਂ ਟਰੈਕਟਰ ਬਾਈ ਉਹਨਾਂ ਕੋਲ ਮਿਲ ਜੂਗਾ, ਛੋਟੇ ਕਿਸਾਨ ਵਾਸਤੇ ਵੀ, ਵੱਡਿਆਂ ਵਾਸਤੇ ਵੀ। ਫੋਨ ਕਰੋ, ਵੱਧ ਤੋਂ ਵੱਧ ਬਾਈ ਉਹਨਾਂ ਨੂੰ ਦਿਓ ਮੌਕਾ। ਤੇ ਰੇਟ ਵੀ ਵਧੀਆ ਨੇ, ਜੈਨੂਅਨ ਰੇਟ ਨੇ, ਤੇ ਟਰੈਕਟਰ ਵੀ ਬਾਈ ਹੁਣ ਵਧੀਆ ਹੁੰਦੇ ਨੇ, ਕਿਉਂਕਿ ਬੜੇ ਆਪਣੇ ਵੀਡੀਓ ਪਾਈ ਸੀ ਪੂਰਾ ਜਿਹੜਾ ਆਪਣਾ ਜਿੰਨੇ ਵੀ ਮੇਰੇ ਭਰਾ ਆਪਣੇ ਵੀਡੀਓ ਦੇਖੀ ਹੈ, ਸਭ ਦਾ ਇਹ ਵਧੀਆ ਰਿਸਪੌਂਸ ਆਇਆ ਤਾਂ ਆਪਾਂ ਨੂੰ ਵੀਡੀਓ ਤੇ। ਟਰੈਕਟਰ ਬਾਈ ਨੂੰ ਕਈ ਲੈ ਕੇ ਗਏ ਨੇ ਦੇਖ ਕੇ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਇੰਸਟਾ ਨੂੰ ਫੋਲੋ ਕਰ ਲਿਓ, ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।
ਧੰਨਵਾਦ।